ਬੱਕਰੀ ਬੱਚੇ ਦੇ ਦਿੰਦੀ ਹੈ, ਦੋ ਜਾਂ ਤਿੰਨ ਵੀ ਦੇ ਦਿੰਦੀ ਹੈ ਜੀ।
ਹੂੰ
ਤੇ ਉਹਨੂੰ ਹੁਣ ਆਪਾਂ ਜੇ ਮੰਨ ਲਓ ਸਾਲ ਦੇ ਵਿੱਚ ਦੋ ਵਾਰੀ ਬੱਕਰੀ ਸੂੰਦੀ ਹੈ, ਤਾਂ ਉਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਜੀ ਮੰਨ ਲਓ ਦਸ ਜਾਂ ਪੰਦਰਾਂ ਹਜ਼ਾਰ ਤੋਂ ਪਲੱਸ ਵੀ ਬੱਚਾ ਜਾ ਵੜਦਾ, ਤਾਂ ਚਾਲੀ ਪੰਤਾਲੀ ਹਜ਼ਾਰ ਰੁਪਈਆ ਇੱਕ ਬੱਕਰੀ ਆਪਾਂ ਨੂੰ ਦੇ ਦਿੰਦੀ ਹੈ ਜੀ।
ਹੂੰ ਹਾਂਜੀ, ਦੇ ਦਿੰਦੀ ਵੀ ਕੰਮ ਠੀਕ ਹੈ। ਨਾਲੇ ਇਹਨਾਂ ਦੀ ਬਈ ਉਵੇਂ ਖੁਰਾਕ ਖਰੂਕ ਵੀ ਆਪਾਂ ਲਾਈਏ ਹਿਸਾਬ ਹਨਾ, ਵੀ ਘੱਟ ਹੀ ਖਾਂਦੀਆਂ ਤੇ ਗੰਦ ਵੀ ਘੱਟ ਮਾਰਦੀਆਂ ਹਨਾ ਇਹ।
ਹਾਂਜੀ ਹਾਂਜੀ ਜੀ। ਬਾਕੀ ਖੁਰਾਕ ਦਾ ਐ ਜੀ, ਸਾਡੇ ਮਤਲਬ ਕਿ ਜਿਹੜਾ ਬੰਦਾ ਰੱਖਿਆ ਹੋਇਆ ਜੀ, ਉਹ ਬਾਹਰ ਚਾਰ ਚੂਰ ਵੀ ਲੈਂਦਾ ਕਿਉਂਕਿ ਜਗ੍ਹਾ ਬਹੁਤ ਖੁੱਲੀ ਹੈ ਜੀ।
ਹੂੰ ਅੱਛਾ, ਇਹ ਫਿਰ ਬਾਹਲਾ ਵਧੀਆ ਕੰਮ ਆ ਚਾਰਨ ਵਾਲਾ ਤਾਂ ਹਨਾ।
ਬਹੁਤ ਵਧੀਆ ਜੀ, ਨਾਲੇ ਤਾਂ ਜੀ ਬੱਕਰੀ ਵਧੀਆ ਤੰਦਰੁਸਤ ਰਹਿੰਦੀ ਹੈ ਜੀ।
ਹੂੰ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆਂ ਜੀ ਚੱਕ ਸੈਦੋ ਵਾਲੇ ਦੇ ਵਿੱਚ। ਤੇ ਬਾਈ ਇਹ ਪਿੰਡ ਹੈ ਜਿਹੜਾ ਆਪਣਾ ਕਿਹੜੇ ਏਰੀਏ ਦੇ ਵਿੱਚ ਰਹਿ ਜਾਂਦਾ?
ਇਹ ਬਾਈ ਜੀ ਜਲਾਲਾਬਾਦ।
ਜਲਾਲਾਬਾਦ ਦੇ ਵਿੱਚ ਰਹਿ ਜਾਂਦਾ ਹਨਾ।
ਹਾਂਜੀ
ਤੇ ਆਪਾਂ ਇੱਥੇ ਕਿਹੜੀਆਂ ਕਿਹੜੀਆਂ ਵੀ ਜਿਵੇਂ ਗੋਟ ਫਾਰਮ ਆ ਹਨਾ ਆਪਣਾ, ਵਿੱਚ ਹੀ ਆਪਾਂ ਡੇਅਰੀ ਫਾਰਮ ਕਰੀ ਬੈਠੇ ਹਾਂ, ਹੋਰ ਵੀ ਆਪਣਾ ਫਾਰਮ ਹੈਗਾ ਇਹਦੇ ਵਿੱਚ?
ਹਾਂਜੀ। ਆਪਾਂ ਹਾਂਜੀ ਬਾਈ ਜੀ ਨਾਲ ਪੋਲਟਰੀ ਫਾਰਮ ਆ ਜੀ, ਡੇਅਰੀ ਫਾਰਮ ਆ ਜੀ, ਨਾਲ ਆਪਣਾ ਗੋਟ ਫਾਰਮ।
ਠੀਕ ਹੈ ਜੀ। ਹੂੰ ਗੋਟ ਫਾਰਮ, ਇਹ ਤਿੰਨੇ ਕੰਮ ਆਪਾਂ ਇਕੱਠੇ ਵਿੱਢੇ ਆ ਕਿ ਪਹਿਲਾਂ ਕੋਈ ਹੋਰ ਫਾਰਮ ਕਰਿਆ ਸੀ?
ਹਾਂਜੀ। ਨਾ ਨਾ ਜੀ, ਆਪਾਂ ਮਤਲਬ ਕਿ ਇਕੱਠੇ ਵਿੱਢਿਆ, ਮੈਨੂੰ ਸ਼ੌਂਕ ਆ ਜੀ ਜਾਨਵਰਾਂ ਦਾ।
ਜਾਨਵਰਾਂ ਦਾ ਸ਼ੌਂਕ ਹੈ ਬਾਈ ਨੂੰ।
ਹਾਂਜੀ।
ਤੇ ਬਾਈ ਇਹ ਆਪਣੇ ਦਿਮਾਗ 'ਚ ਆਈਡੀਆ ਕਿੱਥੋਂ ਆਇਆ ਵੀ ਆਪਾਂ ਫਾਰਮ ਦਾ ਕੰਮ ਕਰੀਏ?
ਆਈਡੀਆ ਜੀ ਬਸ ਜਿਵੇਂ ਵੈਸੇ ਆਪਾਂ ਵੇਖਦੇ ਰਹਿੰਦੇ ਸੀਗੇ ਹਨਾ, YouTube ਵਗੈਰਾ ਤੇ ਹੋ ਗਿਆ।
ਹੂੰ ਹੂੰ
ਇੱਕ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀ, ਮੈਂ ਘਰ ਦੇ ਵਿੱਚ ਵੀ ਰੱਖਦਾ ਰਹਿੰਦਾ ਸੀਗਾ।
ਠੀਕ ਹੈ ਜੀ,
ਉਸ ਤੋਂ ਬਾਅਦ ਕਈ ਇੱਕ ਦੋ ਫਾਰਮਾਂ ਤੇ ਵਿਜ਼ਿਟ ਕੀਤਾ ਤੇ ਫਿਰ ਮੈਨੂੰ ਲੱਗਿਆ ਵੀ ਹਨਾ ਆਪਾਂ ਇਹ ਚੀਜ਼ ਕਰ ਲਈਏ, ਤੇ ਉਸ ਤੋਂ ਬਾਅਦ ਫਿਰ ਅਸੀਂ ਇਹ ਚੀਜ਼ ਸ਼ੁਰੂ ਕਰਤੀ।
ਠੀਕ ਹੈ ਜੀ। ਹੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ ਆਪਾਂ ਨੂੰ ਫਾਰਮ ਸ਼ੁਰੂ ਕਰੇ ਨੂੰ?
ਇਹਨੂੰ ਬਈ ਆਪਾਂ ਨੂੰ ਲਗਭਗ ਦੋ ਤੋਂ ਢਾਈ ਮਹੀਨੇ ਹੋ ਗਏ ਆ ਜੀ, ਹਜੇ ਕੰਮ ਚੱਲ ਰਿਹਾ।
ਵੀ ਨਵਾਂ ਹੀ ਕੰਮ ਸ਼ੁਰੂ ਕਰਿਆ।
ਹਾਂਜੀ, ਵੈਸੇ ਮੇਲਾ ਘਰ 'ਚ ਸੀਗੇ ਆਪਣੇ ਦਸ ਪੰਦਰਾਂ ਜਾਨਵਰ।
ਤੇ ਅੱਛਾ, ਵੀ ਇੱਥੇ ਆਪਾਂ ਜਦੋਂ ਖੇਤ ਆਹ ਕੰਮ ਸ਼ੁਰੂ ਕੀਤਾ ਇਹਨੂੰ ਦੋ ਢਾਈ ਮਹੀਨੇ ਹੋ ਗਏ ਹਨਾ।
ਹਾਂਜੀ, ਇਹ ਦੋ ਢਾਈ ਮਹੀਨੇ ਹੋਏ ਆ ਜੀ।
ਤੇ ਇਹ ਸਾਰਾ ਆਪਾਂ ਨਵਾਂ ਹੀ ਕੀਤਾ ਫਿਰ ਵੀ, ਸ਼ੈੱਡ should ਸਾਰਾ ਨਵਾਂ ਹੀ ਤਿਆਰ ਕਰਕੇ ਕਿ ਪਹਿਲਾਂ ਵੀ ਸੀ?
ਹਾਂਜੀ ਬਾਈ ਜੀ, ਸਾਰਾ ਹੀ ਸਾਰਾ ਹੀ ਨਵਾਂ ਕੀਤਾ ਜੀ ਆਪਾਂ ਟੋਟਲੀ।
ਇਹ ਬਾਈ ਖਰਚਾ ਬਹੁਤ ਆ ਗਿਆ ਹੋਣਾ ਫਿਰ ਇਸ ਤਰ੍ਹਾਂ।
ਖਰਚਾ ਹਾਂਜੀ ਲਗਭਗ ਜੀ ਇਸ ਤੋਂ ਪਹਿਲਾਂ ਚਾਲੀ ਲੱਖ ਰੁਪਈਆ ਲੱਗ ਗਿਆ ਜੀ ਸਾਰਾ ਟੋਟਲ।
ਚਾਲੀ ਲੱਖ। ਤੇ ਬਾਈ ਕਿੰਨਾ ਏਰੀਆ ਆਪਾਂ ਬਾਹਰ ਵੀ ਦੇਖੀ ਜਾਂਦੇ, ਬਹੁਤ ਏਰੀਆ ਵਾਲੀ ਬੈਠੇ ਹਨਾ,
ਇਹ ਬਾਈ ਜੀ ਘੱਟੋ ਘੱਟ ਛੇ ਕਨਾਲਾਂ ਤੋਂ ਪਲੱਸ ਹੋਊਗਾ ਜੀ।
ਛੇ ਕਨਾਲਾਂ ਤੋਂ ਪਲੱਸ ਆ।
ਹਾਂਜੀ।
ਤੇ ਇਹਦੇ ਵਿੱਚ ਕਿੰਨੇ ਸ਼ੈੱਡ ਬਣਾਏ ਆਪਾਂ ਅੱਡੋ ਅੱਡ?
ਇਹ 'ਚ ਵੀ ਪਾਰਟੀਸ਼ਨ ਕੀਤੀ ਹੋਈ ਆ ਜੀ, ਪੰਜ ਬੱਕਰੀਆਂ ਦੇ ਆ ਜੀ।
ਹੂੰ ਅੱਛਾ, ਇਹ ਖਾਨੇ ਆ ਜਿਹੜੇ ਆਪਣੇ ਪੰਜ ਬੱਕਰੀਆਂ ਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਬੱਕਰੀਆਂ ਦੇ ਆ ਜੀ।
ਠੀਕ ਹੈ। ਤੇ ਉਧਰ ਡੇਅਰੀ ਫਾਰਮ ਵਾਲਾ ਆਪਣਾ ਹੋ ਗਿਆ, ਤੇ ਮੁਰਗੀ ਫਾਰਮ ਆਪਣਾ ਪਰਲੇ ਪਾਸੇ ਰਹਿ ਗਿਆ।
ਹਾਂਜੀ, ਉਧਰਲੇ ਪਾਸੇ ਆਪਣੀਆਂ ਗਾਵਾਂ ਹੈਗੀਆਂ ਜੀ। ਹਾਂਜੀ, ਉਹ ਸਾਈਡ ਤੇ ਰਹਿ ਜਾਂਦਾ ਜੀ।
ਤੇ ਬੱਕਰੀ ਫਾਰਮ ਆਪਾਂ ਪਹਿਲਾਂ ਦੇਖਿਆ ਤਾਂ ਹੋਣਾ ਕਿਤੋਂ ਟ੍ਰੇਨਿੰਗ ਵਗੈਰਾ ਲੈ ਕੇ, ਜਾਂ ਕਿਹੜੀ ਨਸਲ ਦੀਆਂ, ਕਿਹਨੇ ਦੱਸਿਆ ਵੀ ਕਿਹੜੀ ਨਸਲ ਦੀਆਂ ਬੱਕਰੀਆਂ ਲੈਣੀਆਂ, ਕਿਹੜੀਆਂ ਵਧੀਆ ਲੱਗੀਆਂ ਆਪਾਂ ਨੂੰ?
ਹਾਂਜੀ ਬਾਈ ਜੀ, ਇਹ ਨਾ ਜੀ ਮੈਂ ਪਹਿਲਾਂ ਪਟਿਆਲੇ ਗਿਆ ਸੀਗਾ ਜੀ, ਕੰਗ ਗੋਟ ਫਾਰਮ, ਉੱਥੋਂ ਮੰਨ ਲਓ ਆਪਾਂ ਟ੍ਰੇਨਿੰਗ ਲਈ ਸੀਗੀ, ਉਹ ਹੈਗਾ ਜੀ ਬੀਟਲ ਦਾ।
ਠੀਕ ਹੈ ਜੀ, ਠੀਕ, ਉਹ ਬੀਟਲ ਦਾ, ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਜੀ ਜਿਵੇਂ ਆਪਣੇ ਏਰੀਆ 'ਚ ਥੋੜ੍ਹਾ ਜਿਹਾ ਕਰੇਜ਼ ਹੈਗਾ ਬਰਬਰੀ ਦਾ, ਫਿਰ ਅਸੀਂ ਮਿਕਸ ਕਰ ਲਿਆ ਜੀ ਕੰਮ।
ਹੂੰ ਠੀਕ ਹੈ। ਹੁਣ ਆਪਣੇ ਕੋਲੇ ਦੋਨੇ ਨਸਲ ਦੀਆਂ ਬੱਕਰੀਆਂ।
ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਆਪਣਾ ਬਰਬਰੀ ਤੇ ਹੈ ਜੀ।
ਠੀਕ ਹੈ ਜੀ।
ਹਾਂਜੀ,
ਨਹੀਂ ਤੇ ਤੁਹਾਡੇ ਅਕੋਰਡਿੰਗ ਕਿਹੜੀਆਂ ਬੱਕਰੀਆਂ ਸਹੀ ਰਹਿੰਦੀਆਂ ਤੁਹਾਡੇ ਹਿਸਾਬ ਨਾਲ?
ਦੇਖਿਆ ਜਾਵੇ ਤਾਂ ਜੀ ਜਿਹੜੀ ਬੀਟਲ ਆ ਜੀ, ਉਹਦਾ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਆ ਜੀ।
ਹੂੰ ਬੀਟਲ ਦਾ ਖਰਚਾ ਜ਼ਿਆਦਾ ਆ।
ਹਾਂਜੀ, ਜਿਹੜੀ ਬਰਬਰੀ ਆ ਇਹਨੇ ਮਤਲਬ ਕਿ ਥੋੜ੍ਹੇ ਦੇ ਵਿੱਚ ਰੱਜ ਜਾਣਾ।
ਹੂੰ ਠੀਕ ਹੈ,
ਹਾਂਜੀ, ਬਾਕੀ ਇਹ ਛੇਤੀ ਤਿਆਰ ਹੋ ਜਾਂਦੀ ਹੈ ਜੀ।
ਠੀਕ ਹੈ। ਤੇ ਇਹਦੇ ਵਿੱਚ ਆਪਣੀ ਇਨਕਮ ਦਾ ਕੀ ਸੋਰਸ ਹੈ? ਜੇ ਆਪਾਂ ਪਹਿਲਾਂ ਬੱਕਰੀਆਂ ਵਾਲੇ ਫਾਰਮ ਦੀ ਗੱਲ ਕਰੀਏ, ਫਿਰ ਆਪਾਂ ਡੇਅਰੀ ਫਾਰਮ ਦੀ ਵੀ ਕਰਾਂਗੇ, ਫਿਰ ਆਪਾਂ ਮੁਰਗੀ ਫਾਰਮ ਦੀ ਵੀ ਕਰਾਂਗੇ।
ਇਨਕਮ ਤਾਂ ਜੀ ਐਂ ਆ ਜੀ, ਆਪਾਂ ਬਰੀਡਿੰਗ ਤੇ ਕੰਮ ਕਰਨਾ ਜੀ।
ਹੂੰ
ਬਰੀਡਿੰਗ ਦੇ ਵਿੱਚ ਆਪਾਂ ਚੰਗੇ ਮੰਨ ਲਓ ਬਰੀਡਰ ਰੱਖ ਕੇ ਉਹਨਾਂ ਦੇ ਅਗਾਂਹ ਬੱਚੇ ਤਿਆਰ ਕਰਕੇ ਉਹ ਆਪਣਾ ਇਨਕਮ ਦਾ ਸੋਰਸ ਹੋਊਗਾ ਜੀ।
ਹੂੰ ਹੂੰ ਕਿੰਨੇ ਕੁ ਦਾ ਬਾਈ ਬੱਚਾ ਇੱਕ ਵਿਕ ਜਾਂਦਾ ਫਿਰ?
ਬੱਚਾ ਜੀ ਲਗਭਗ ਕੁਆਲਿਟੀ ਦੇ ਸਿਰ ਤੇ ਹੈ ਜੀ ਬੱਚੇ ਤਾਂ।
ਜੇ ਬਰਬਰੀ ਦੀ ਗੱਲ ਕਰੀਏ ਤਾਂ
ਬਰਬਰੀ ਦੇ ਵੀ ਕੁਆਲਿਟੀ ਦੇ ਸਿਰ ਤੇ ਜੀ ਵੀਹ ਹਜ਼ਾਰ ਤੱਕ ਵੀ ਬੱਚਾ ਪਿਆ ਜੀ।
ਵੀਹ ਹਜ਼ਾਰ ਤੱਕ ਵੀ ਪਿਆ ਹੈ ਨਾ।
ਹਾਂਜੀ, ਪੰਦਰਾਂ ਵੀ, ਉਹ ਤਾਂ ਅਲੱਗ-ਅਲੱਗ ਜਿਵੇਂ ਜਿਵੇਂ ਆਪਣੀ ਹਨਾ ਹੋਊਗੀ ਉਸ ਹਿਸਾਬ ਨਾਲ ਹੀ ਹੋਊਗਾ ਜੀ।
ਠੀਕ ਹੈ। ਤੇ ਬੀਟਲ ਦਾ ਬੱਚਾ ਬਾਈ ਕਿੰਨੇ ਕੁ ਦਾ ਵਿਕ ਜਾਂਦਾ ਫਿਰ?
ਬੀਟਲ ਦਾ ਬੱਚਾ ਵੀ ਇੱਥੇ ਲਗਭਗ ਪੰਦਰਾਂ ਵੀਹ ਹਜ਼ਾਰ, ਜਿਹੜੀ ਚੰਗੀ ਕੁਆਲਿਟੀ ਹੈ ਜੀ।
ਇਹਦੀ ਫਿਰ ਬੀਟਲ ਦੀ ਫਿਰ ਹਾਈਟ ਹੂਈਟ ਵਜਨ ਵੀ ਜ਼ਿਆਦਾ ਹੁੰਦਾ, ਉਸ ਹਿਸਾਬ ਨਾਲ ਵੀ ਹੋਊਗਾ ਨਾ।
ਹਾਂਜੀ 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 ਹਾਂਜੀ। ਬਾਕੀ ਐ ਨਾ ਜੀ, ਪਹਿਲਾਂ ਕਰੇਜ਼ ਹੈ ਨਹੀਂ ਸੀ ਇੰਨਾ ਬਰਬਰੀ ਦਾ, ਹੁਣ ਬਹੁਤ ਜ਼ਿਆਦਾ ਹੋ ਗਿਆ, ਇਸ ਕਰਕੇ ਦਾ ਮਤਲਬ ਕਿ ਅਪ ਹੋ ਗਿਆ ਜੀ ਕੰਮ।
ਹੂੰ। ਤੇ ਕੰਮ ਵਧੀਆ ਬਾਈ ਉਵੇਂ ਇਹ, ਉਵੇਂ ਕੋਈ ਸਿਰਦਰਦੀ ਵਾਲਾ ਕੰਮ ਤਾਂ ਨਹੀਂਗਾ?
ਨਾ ਨਾ ਜੀ, ਕੰਮ ਬਹੁਤ ਵਧੀਆ ਕੰਮ ਆ ਜੀ।
ਤੇ ਇਹਦੇ ਵਿੱਚ ਜਿਵੇਂ ਆਪਾਂ ਬੱਕਰੀਆਂ ਫਿਰ ਲਿਆਏ ਕਿੰਨੀਆਂ ਸੀ ਸ਼ੁਰੂ ਤੋਂ, ਵੀ ਕੰਮ ਕਿਸੇ ਬਾਈ ਨੇ ਸਟਾਰਟ ਕਰਨਾ ਹੋਵੇ ਤਾਂ ਕਿੰਨੀਆਂ ਕੁ ਬੱਕਰੀਆਂ ਤੋਂ ਕਰੇ ਤੁਹਾਡੇ ਹਿਸਾਬ ਨਾਲ?
ਬੱਕਰੀਆਂ ਬਈ ਪਹਿਲਾਂ ਆਪਣੇ ਘਰ ਦੇ ਵਿੱਚ ਸੀਗੀਆਂ ਜੀ ਦਸ ਕੁ ਪੰਦਰਾਂ ਬੱਕਰੀਆਂ ਸੀ।
ਦਸ ਪੰਦਰਾਂ ਬੱਕਰੀਆਂ ਸੀਗੀਆਂ।
ਹਾਂਜੀ, ਉਸ ਤੋਂ ਬਾਅਦ ਅਸੀਂ ਸ਼ੁਰੂ ਕੀਤੇ, ਹੁਣ ਇਸ ਟਾਈਮ ਆਪਣੇ ਕੋਲ ਸੱਠ ਨਗ ਹੈਗੇ ਆ ਜੀ, ਤੇ ਅਸੀਂ ਹੋਰ ਵਧਾ ਰਹੇ ਹਾਂ, ਮਤਲਬ ਕਿ ਹਜੇ ਕੰਮ ਚੱਲ ਰਿਹਾ ਆਪਣੇ ਫਾਰਮ ਦਾ, ਤੇ ਜਿਵੇਂ ਜਿਵੇਂ ਸੈੱਟ ਹੁੰਦਾ ਫਿਰ ਹੋਰ ਕਰਦੇ ਹਾਂ।
ਠੀਕ ਹੈ। ਹੂੰ। ਤੇ ਬਾਈ ਇਹ ਬੱਕਰੀਆਂ ਵਾਲੇ ਕੰਮ 'ਚ ਜੇ ਆਪਾਂ ਦਸ ਬੱਕਰੀਆਂ ਤੋਂ ਕੰਮ ਸ਼ੁਰੂ ਕਰੀਏ ਹਨਾ, ਆਪਾਂ ਨੂੰ ਸਾਲ ਦੀ ਇਨਕਮ ਕਿੰਨੀ ਕੁ ਹੋ ਜਾਊਗੀ ਐਵਰੇਜ ਲਾਈਏ ਤਾਂ?
ਹਾਂਜੀ, ਐਵਰੇਜ ਤਾਂ ਜੀ ਹੁਣ ਮੰਨ ਲਓ ਬੱਚਿਆਂ ਦੇ ਸਿਰ ਤੇ ਆ, ਜਿੰਨੇ ਬੱਚੇ ਜੀ ਆਪਣੀ ਐਵਰੇਜ ਦੋਵਾਂ ਦੀ ਲਾ ਸਕਦੇ ਆ, ਵੈਸੇ ਤਿੰਨ ਵੀ ਦੇ ਦਿੰਦੀਆਂ ਜੀ।
ਵੀ ਜੇ ਇੱਕ ਬੱਕਰੀ ਕਿੰਨੇ ਕੁ ਬੱਚੇ ਦੇ ਦਿੰਦੀ ਆ ਉਸ ਹਿਸਾਬ ਨਾਲ, ਜੇ ਆਪਾਂ ਦੋਵਾਂ ਦੀ ਐਵਰੇਜ ਲਾ ਲਈਏ, ਤੇ ਜਿਵੇਂ ਆਪਣੇ ਕੋਲ ਦਸ ਬੱਕਰੀਆਂ, ਉਸ ਹਿਸਾਬ ਨਾਲ ਤੁਸੀਂ ਇਨਕਮ ਸੋਰਸ ਦੱਸ ਦਿਓ ਆਪਣਾ, ਵੀ ਅੰਦਾਜ਼ਾ ਹੋ ਜਾਂਦਾ ਹਨਾ, ਕਿਸੇ ਨੇ ਕੰਮ ਸ਼ੁਰੂ ਕਰਨਾ ਹੋਵੇ ਅਗਲਾ ਫੇਰ ਹੀ ਕੰਮ ਸ਼ੁਰੂ ਕਰਦਾ ਵੀ ਇੰਨੀ ਇਨਕਮ ਆਪਾਂ ਨੂੰ ਹੋ ਜਾਊਗੀ।
ਹਾਂਜੀ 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 ਹਾਂਜੀ। ਇਹ ਬਾਈ ਜੀ ਇਦਾਂ ਜਿਵੇਂ ਮੰਨ ਲਓ ਆਪਾਂ ਬੱਕਰੀ ਬੱਚੇ ਦੇ ਦਿੰਦੀ ਹੈ ਦੋ ਜਾਂ ਤਿੰਨ ਵੀ ਦੇ ਦਿੰਦੀ ਹੈ ਜੀ, ਤੇ ਉਹਨੂੰ ਹੁਣ ਆਪਾਂ ਜੇ ਮੰਨ ਲਓ ਸਾਲ ਦੇ ਵਿੱਚ ਦੋ ਵਾਰੀ ਬੱਕਰੀ ਸੂੰਦੀ ਹੈ, ਤਾਂ ਉਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਜੀ ਮੰਨ ਲਓ ਦਸ ਜਾਂ ਪੰਦਰਾਂ ਹਜ਼ਾਰ ਤੋਂ ਪਲੱਸ ਵੀ ਬੱਚਾ ਜਾ ਵੜਦਾ, ਤਾਂ ਚਾਲੀ ਪੰਤਾਲੀ ਹਜ਼ਾਰ ਰੁਪਈਆ ਇੱਕ ਬੱਕਰੀ ਆਪਾਂ ਨੂੰ ਦੇ ਦਿੰਦੀ ਹੈ ਜੀ।
ਹੂੰ ਹੂੰ ਹਾਂਜੀ, ਦੇ ਦਿੰਦੀ ਵੀ ਕੰਮ ਠੀਕ ਹੈ। ਨਾਲੇ ਇਹਨਾਂ ਦੀ ਬਈ ਉਵੇਂ ਖੁਰਾਕ ਖਰੂਕ ਵੀ ਆਪਾਂ ਲਾਈਏ ਹਿਸਾਬ ਹਨਾ, ਵੀ ਘੱਟ ਹੀ ਖਾਂਦੀਆਂ ਤੇ ਗੰਦ ਵੀ ਘੱਟ ਮਾਰਦੀਆਂ ਹਨਾ ਇਹ।
ਹਾਂਜੀ ਹਾਂਜੀ ਜੀ। ਬਾਕੀ ਖੁਰਾਕ ਦਾ ਐ ਜੀ, ਸਾਡੇ ਮਤਲਬ ਕਿ ਜਿਹੜਾ ਬੰਦਾ ਰੱਖਿਆ ਹੋਇਆ ਜੀ, ਉਹ ਬਾਹਰ ਚਾਰ ਚੂਰ ਵੀ ਲੈਂਦਾ, ਕਿਉਂਕਿ ਜਗ੍ਹਾ ਬਹੁਤ ਖੁੱਲ੍ਹੀ ਹੈ ਜੀ।
ਹੂੰ। ਅੱਛਾ, ਇਹ ਫਿਰ ਬਾਹਲਾ ਵਧੀਆ ਕੰਮ ਆ ਚਾਰਨ ਵਾਲਾ ਤਾਂ ਹਨਾ।
ਬਹੁਤ ਵਧੀਆ ਜੀ, ਨਾਲੇ ਤਾਂ ਜੀ ਬੱਕਰੀ ਵਧੀਆ ਤੰਦਰੁਸਤ ਰਹਿੰਦੀ ਹੈ ਜੀ।
ਹੂੰ। ਤੇ ਬਾਈ ਆਹ ਸ਼ੈੱਡ ਜਿਹੜਾ ਇਹ ਆਪਾਂ ਸਪੈਸ਼ਲ ਫਿਰ ਐਂ ਦਿਮਾਗ 'ਚ ਆਈਡੀਆ ਆਇਆ ਸੀ ਵੀ ਬਾਂਸ ਦਾ ਹੀ ਤਿਆਰ ਕਰਨਾ ਕਿ ਪਹਿਲਾਂ ਪੱਕੇ ਦਾ ਵੀ ਆਈਡੀਆ ਆਇਆ ਸੀ?
ਹਾਂਜੀ, ਇਹ ਨਹੀਂ ਜੀ, ਇਹ ਅਸੀਂ ਦੇਖਿਆ ਨਹੀਂ ਕਦੇ ਬੱਕਰੀਆਂ ਦਾ ਸ਼ੈੱਡ, ਪਰ ਇਹ ਸਾਨੂੰ ਮੰਨ ਲਓ ਬੁੱਟਰ ਬਾਈ ਨਾਲ ਮਿਲੇ ਅਸੀਂ, ਤੇ ਸਾਨੂੰ ਉਹ ਕੰਮ ਬਹੁਤ ਵਧੀਆ ਲੱਗਿਆ ਜੀ, ਤੇ ਫਿਰ ਅਸੀਂ ਸਾਰਾ ਹੀ ਟੋਟਲ ਇਹ ਤਿਆਰ ਕਰਵਾਇਆ।
ਹੂੰ ਹੂੰ ਠੀਕ ਹੈ। ਹੂੰ। ਤੇ ਬਾਈ ਇਹ ਇਹ ਸ਼ੈੱਡ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ, ਜਿਵੇਂ ਆਪਾਂ ਕਹਿ ਦਈਏ ਵੀ ਹੁਣ ਆਪਣੇ ਮੀਂਹ ਬਹੁਤ ਪੈਣ ਲੱਗ ਗਏ ਹਨਾ, ਆ ਤੁਸੀਂ ਮਿੱਟੀ ਇੱਧਰ ਵੀ ਮਿੱਟੀ ਲਾਈ ਵੀ, ਉਹ ਕੰਧਾਂ ਪੱਕੀਆਂ, ਇਹ ਕੰਧਾਂ ਪੱਕੀਆਂ ਤੇ ਪਰ ਆਪਾਂ ਊਂ ਚੀਕਣੀ ਮਿੱਟੀ ਲਾਈ ਹੈ ਹਨਾ, ਵੀ ਟੈਂਪਰੇਚਰ ਲੋ ਰੱਖਣ ਵਾਸਤੇ, ਤੇ ਉੱਤੇ ਛੱਤ ਵੀ ਬਾਂਸ ਦੀ ਹੈ।
ਹਾਂਜੀ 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 ਹਾਂਜੀ, ਕੰਧਾਂ ਪੱਕੀਆਂ ਜੀ। ਹਾਂਜੀ, ਲੇਪ ਕਰਵਾਇਆ ਜੀ। ਹਾਂਜੀ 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 ਹਾਂਜੀ।
ਤੇ ਇਹਦਾ ਖਰਚਾ ਕਿੰਨਾ ਕੁ ਆ ਗਿਆ ਤੇ ਉੱਤੇ ਇਹਦੇ ਮਟੀਰੀਅਲ ਕੀ ਪਏ, ਮਜ਼ਬੂਤ ਰਹਿੰਦਾ ਇਹ?
ਬਾਈ ਜੀ ਛੱਤ ਬਹੁਤ ਮਜ਼ਬੂਤ ਹੈ ਜੀ। ਇਹ ਸਾਰਾ ਲਗਭਗ ਆਪਣਾ ਸਾਰਾ ਖਰਚਾ, ਸਾਰਾ ਸਮਾਨ ਬੁੱਟਰ ਦਾ ਜੀ, ਉਤਲਾ ਲੋਹੇ ਦਾ ਜੀ, ਸਣੇ ਲੇਬਰ ਸਭ ਕੁਝ, ਇਹ ਆਪਾਂ ਨੂੰ ਢਾਈ ਲੱਖ ਰੁਪਏ ਦੇ ਵਿੱਚ ਪਈ ਹੈ ਜੀ ਛੱਤ।
ਹੂੰ। ਸਾਰਾ ਸਣੇ ਲੇਬਰ ਸਮੇਂ ਲੋਹਾ ਵੀ। ਕਿੰਨੇ ਬਾਈ ਏਰੀਆ ਕਿੰਨਾ ਬਾਈ ਇਹ?
ਇਹ ਹੈਗਾ ਜੀ ਸੌ ਬਾਈ ਤੇਈ।
ਸੌ ਬਾਈ ਤੇਈ ਦਾ ਵੀ ਤੇਈ ਸੌ ਸਕੁਅਰ ਫੁੱਟ ਹੋ ਗਿਆ, ਤੇ ਢਾਈ ਲੱਖ ਤੁਸੀਂ ਖਰਚਾ ਦੱਸਿਆ।
ਹਾਂਜੀ ਹਾਂਜੀ ਹਾਂਜੀ
ਸਣੇ ਆਹ ਲੋਹਾ ਤੇ ਸਣੇ ਆਹ ਸਾਰਾ ਮਟੀਰੀਅਲ ਸਣੇ ਲੇਬਰ ਹੈ।
ਹਾਂਜੀ, ਸਭ ਕੁਝ ਹੀ ਬਾਈ ਬੁੱਟਰ ਦਾ ਸੀਗਾ ਜੀ ਇਹ। ਸਾਰਾ ਜੀ, ਹਾਂ, ਸਭ ਕੁਝ ਜੀ, ਸਭ ਕੁਝ।
ਠੀਕ ਹੈ, ਇਹ ਚ
ਬਾਕੀ ਇਹ ਬਹੁਤ ਵਧੀਆ ਜੀ, ਮੰਨ ਲਓ ਗਰਮੀਆਂ ਦੇ ਵਿੱਚ ਇਹ ਬਹੁਤ ਠੰਡਾ ਰਹਿੰਦਾ।
ਹੂੰ ਵੀ ਹੁਣ ਵੇਖ ਲਓ ਪੱਖੇ ਵੀ ਹੈ ਨਹੀਂ ਆਪਣੇ ਤੇ, ਆਪਣੇ ਮੁੜਕਾ ਮੜਕਾ ਜਮਾ ਨਹੀਂ ਆਇਆ ਆਪਾਂ ਨੂੰ ਵੀ ਵਧੀਆ।
ਨਾ ਨਾ ਜੀ, ਪੱਖੇ ਆਪਾਂ ਲਾਏ ਨਹੀਂ। ਹਾਂਜੀ ਹਾਂਜੀ
ਆ ਵੇਖ ਲਓ, ਚੈੱਕ ਕਰ ਸਕਦੇ ਆ ਆਪਾਂ।
ਹਾਂਜੀ
ਤੇ ਬਾਕੀ ਪਸ਼ੂ ਵੀ ਦੇਖ ਲਓ, ਆਪਣੇ ਜਾਨਵਰ ਪੂਰੇ ਕੰਫਰਟੇਬਲ ਬੈਠੇ ਆ ਨਾ।
ਹਾਂਜੀ।
ਜੇ ਇੱਥੇ ਆਪਾਂ ਲੋਹੇ ਦੀਆਂ ਟੀਨਾਂ ਵਾਲਾ ਸ਼ੈੱਡ ਪਾ ਦਿੰਦੇ, ਉਹ ਤਾਂ ਖੜਾ ਹੀ ਨਹੀਂ ਜਾਂਦਾ ਬਈ ਥੱਲੇ।
ਉਹ ਨਹੀਂ ਉਹ ਨਹੀਂ ਚੱਲਦਾ ਜੀ, ਕਿਉਂਕਿ ਗਾਂਹ ਗਰਮੀ ਬਹੁਤ ਵੱਧ ਰਹੀ ਹੈ ਜੀ।
ਠੀਕ ਹੈ ਜੀ। ਤੇ ਇਹ ਬਾਈ ਦਾ ਸ਼ੈੱਡ, ਆਪਾਂ ਸ਼ੈੱਡ ਵੀ ਦਿਖਾਇਆ ਤੇ ਆਪਾਂ ਫਾਰਮ ਵੀ ਬਾਈ ਦਾ ਦਿਖਾਇਆ। ਇੱਧਰ ਡੇਅਰੀ ਫਾਰਮ ਵੀ ਬਾਈ ਕਰੀ ਬੈਠਾ ਤੇ ਬੱਕਰੀਆਂ ਦਾ ਫਾਰਮ ਵੀ ਬਾਈ ਨੇ ਖੋਲ੍ਹਿਆ, ਨਵਾਂ ਕੰਮ ਸ਼ੁਰੂ ਕੀਤਾ। ਤੇ ਬਾਈ ਨੇ ਇੱਕ ਹੀ ਆਪਾਂ ਨੂੰ ਗੱਲ ਦੱਸੀ ਹੈ ਮੇਨ ਵੀ ਕੋਈ ਵੀ ਕੰਮ ਜੇ ਆਪਾਂ ਸ਼ੁਰੂ ਕਰਨਾ ਨਾ, ਬਿਨਾਂ ਟ੍ਰੇਨਿੰਗ ਤੋਂ ਉਹ ਸ਼ੁਰੂ ਨਹੀਂ ਕਰਨਾ ਚਾਹੀਦਾ, ਪਹਿਲਾਂ ਉਹਦੀ ਪ੍ਰੋਪਰ ਟ੍ਰੇਨਿੰਗ ਲਓ। ਤੇ ਜਿਹੜਾ ਬਾਈ ਦਾ ਦੂਜਾ ਫਾਰਮ ਹੈ ਮੁਰਗੀ ਫਾਰਮ, ਆਪਾਂ ਉਹਦੀ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ। ਤੇ ਐਸੇ ਦੇ ਨਾਲ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਤੇ ਇਹੋ ਜਿਹੀਆਂ ਫਾਰਮ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਤੁਸੀਂ ਕਮੈਂਟ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ, ਕਈ ਗੱਲਾਂ ਆਪਣੀ ਵੀਡੀਓ ਦੇ ਵਿੱਚ ਮਿਸ ਹੋ ਜਾਂਦੀਆਂ ਕਈ ਵਾਰੀ।
ਹਾਂਜੀ ਹਾਂਜੀ।
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।
ਧੰਨਵਾਦ ਜੀ।